ਸਮਰਾਲਾ ਦੇ ਪਿੰਡ ਪੂਨੀਆ 'ਚ ਭਰਾ ਨੇ ਆਪਣੇ ਵੱਡੇ ਭਰਾ ਦਾ ਕਤਲ ਕਰ ਦਿੱਤਾ। ਮੁਲਜ਼ਮ ਨੇ ਸੱਬਲ ਨਾਲ ਵਾਰ ਕਰਕੇ ਭਰਾ ਦਾ ਕਤਲ ਕੀਤਾ ਹੈ। ਬਚਾਅ ਲਈ ਆਏ ਪਿਤਾ ਨੂੰ ਵੀ ਨਹੀਂ ਬਖਸ਼ਿਆ ਅਤੇ ਉਹਨਾਂ ਦੇ ਵੀ ਸੱਟ ਮਾਰੀ ਹੈ, ਜੋ ਹਸਪਤਾਲ ਦਾਖਲ ਨੇ। ਪੁਲਿਸ ਨੇ ਮੁਲਜ਼ਮ ਦਲਵੀਰ ਨੂੰ ਗ੍ਰਿਫਤਾਰ ਕਰ ਲਿਆ ਹੈ। ਮ੍ਰਿਤਕ ਦਾ ਨਾਮ ਜਗਦੀਪ ਹੈ ਅਤੇ ਇਸ ਤੇ ਆਪਣੀ ਮਾਂ ਦੇ ਕਤਲ ਦਾ ਇਲਜ਼ਾਮ ਸੀ। ਕੁਝ ਮਹੀਨੇ ਪਹਿਲਾਂ ਹੀ ਜੇਲ੍ਹ ਚੋਂ ਬਾਹਰ ਆਇਆ ਸੀ। ਪੁਲਿਸ ਮੁਤਾਬਕ ਪਰਿਵਾਰ ਵਿੱਚ ਜ਼ਮੀਨ ਦੀ ਵੰਡ ਨੂੰ ਲੈ ਕੇ ਲੜਾਈ ਰਹਿੰਦੀ ਸੀ।
ਘਟਨਾ ਤਾਂ ਤਾਂ ਕੁਛ ਕੋਈ ਨਹੀਂ ਹੋਈ, ਅਸੀਂ ਤਾਂ ਉਹਨੂੰ ਬੁਲਾਉਂਦੇ ਹੀ ਨਹੀਂ, ਉਹਦੇ ਡਰ ਤੇ ਤਾਂ ਅਸੀਂ ਇੱਧਰ ਆ ਗਏ ਸੀ।
ਅੱਛਾ ਜੀ।
ਢਾਈ ਦਾ ਲੱਖ ਰੁਪਈਆ ਲਾਇਆ ਤੇ ਚਾਰ ਲੱਖ।
ਪਹਿਲਾਂ ਵੀ ਤੁਸੀਂ ਲੜਾਈ ਕੀਤੀ ਇਹਨਾਂ ਘਰੇ ਕਦੇ?
ਨਹੀਂ, ਅਸੀਂ ਨਹੀਂ ਕੀਤੀ ਉਹਦਾ।
ਤੇ ਇੰਨਾ ਕੁੱਟਣ ਦਾ ਕਾਰਨ ਕੀ ਸੀ, ਇੰਨਾ ਜਿਹੜਾ ਤੁਹਾਨੂੰ ਕੁੱਟਿਆ ਵਾ ਵੀ ਤੁਹਾਡਾ ਸਿਰ ਫਟ?
ਪੈਸੇ ਮੈਂ ਕਹਾਂ ਜ਼ਮੀਨ ਦੇਣੀ ਦਾ ਦਓ ਮੈਨੂੰ, ਹੋਰ ਦਓ, ਹਿੱਸਾ ਦੇ ਤਾ ਉਹਦਾ।
ਅੱਛਾ। ਤੇ ਤੁਸੀਂ ਉਹਦੇ ਨਾਲ ਰਹਿੰਦੇ ਸੀ ਜਾਂ ਇਕੱਲਾ ਰਹਿੰਦਾ?
ਨਹੀਂ, ਮੈਂ ਤਾਂ ਇੱਧਰ ਤੀ, ਇਹ ਮੁੰਡੇ ਨਾਲ ਤੀ।
ਅੱਛਾ, ਉਹ ਦੂਏ ਮੁੰਡੇ ਦੇ ਕਿੰਨੀ ਕੁ ਸੱਟਾਂ ਮਾਰੀਆਂ ਉਹਨੇ?
ਉਹ ਤਾਂ ਮਰ ਗਿਆ।
ਡੈਥ ਹੋ ਗਈ ਉਹਦੀ। ਕਿੰਨੀ ਕੁ ਉਮਰ ਸੀ ਉਹਦੀ?
ਉਹਦੀ ਹੋ ਗਈ ਤੀਹ ਬੱਤੀ ਸਾਲ ਦੀ ਉਮਰ।
ਮਾਰਿਆ ਕੀ ਇਹਨੇ, ਕਾਹਦੇ ਨਾਲ ਮਾਰਿਆ, ਕਾਹਦੇ ਨਾਲ?
ਸੱਬਲ ਨਾਲ।
ਥੱਪੜ। ਤੇ ਫਿਰ ਕਿੰਨੇ ਕੁ ਵਜੇ ਦੀ ਘਟਨਾ ਰਾਤ ਦੀ ਹੈ?
ਦਸ ਕੁ ਵਜੇ ਦੀ ਜੀ।
ਕੁਛ ਟਾਈਮ ਪਹਿਲਾਂ ਤੁਹਾਡੀ ਘਰ ਵਾਲੀ ਦੀ ਵੀ ਡੈਥ ਹੋਈ ਸੀ, ਉਹ ਕੀ ਕਾਰਨ ਸੀਗਾ?
ਉਹ ਤਾਂ ਆਪਣੇ ਟੈਕ ਨਾਲ ਮਰੀ ਹੈ ਜੀ, ਇਹਦੀ ਰਿਪੋਰਟ ਵੀ ਆ ਗਈ ਸੀ।
ਪਿੰਡ ਪੂਨੀਆ ਦੇ ਵਿੱਚ ਨਾ ਇੱਕ ਭਰਾ ਨੇ ਭਰਾ ਨੂੰ ਮਾਰ ਦਿੱਤਾ ਹੈ। ਦਲਵੀਰ ਸਿੰਘ ਦਾ ਅ, ਦਲਵੀਰ ਸਿੰਘ ਭਰਾ ਨੇ ਆਪਣੇ ਜਗਜੀਵਨ ਭਰਾ ਨੂੰ ਅ, ਉਹਨੇ ਸੱਬਲਾਂ ਨਾਲ ਕੁੱਟ-ਕੁੱਟ ਕੇ ਮਾਰ ਦਿੱਤਾ ਤੇ ਆਪਣੇ ਬਜ਼ੁਰਗ ਨੂੰ ਜ਼ਖਮੀ ਕਰ ਦਿੱਤਾ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਇਹ ਕੱਲ ਸ਼ਾਮ ਰਾਤ ਸਾਢੇ ਕੁ ਨੌ ਵਜੇ ਦੀ, ਨੌ ਦਸ ਵਜੇ।
ਤੇ ਕੀ ਉਹ ਨਸ਼ਾ ਕੀਤਾ ਹੈ ਜੀ, ਕਿਸ ਤਰ੍ਹਾਂ ਸੀ?
ਹਾਂ, ਨਸ਼ੇੜੀ ਕਿਸਮ ਦਾ ਬੰਦਾ ਹੈ ਤੇ ਆਪਸ ਵਿੱਚ ਵੀ ਉਹ ਬੈਠੇ ਉੱਥੇ ਸ਼ਰਾਬ ਵਗੈਰਾ ਪੀਂਦੇ ਸੀ।
ਕੀ ਰੰਜਿਸ਼ ਕੀ ਰਹੀ ਹੈ ਦੋਨਾਂ ਦੇ, ਕੀ ਕਾਰਨ ਕੀ ਰਹੇ?
ਇਹਨੇ ਆਪਣੇ ਬਜ਼ੁਰਗ ਨੇ ਆਪਣੀਆਂ ਕੁੜੀਆਂ ਦੇ ਨਾਂ ਤੇ ਅਹ, ਜਿਹੜੀ ਹੈਗੀ ਕੁਛ ਜ਼ਮੀਨ ਲਵਾ ਦਿੱਤੀ ਸੀ, ਉਹ ਸਾਰਿਆਂ ਨੂੰ ਹਿੱਸੇ ਦੇ ਦਿੱਤੇ ਸੀਗੇ, ਲੇਕਿਨ ਇਹ ਹੋਰ ਮੰਗ ਰਿਹਾ ਸੀ। ਇਹ ਕਹਿੰਦਾ ਸੀ ਵੀ ਬਜ਼ੁਰਗ ਮੈਨੂੰ ਵੱਧ ਜ਼ਮੀਨ ਦੇਵੇ।
ਜੀ ਡੈਥ ਹੋਈ ਆ, ਉਹਦਾ ਨਾਮ ਕੀ ਸੀ, ਕਿੰਨੀ ਉਮਰ ਸੀ ਉਹਦੀ?
ਉਹਦਾ ਨਾਂ ਸੀਗਾ ਜਗਜੀਵਨ ਸਿੰਘ, ਉਮਰ ਉਹਦੀ ਅਠੱਤੀ ਸਾਲ ਆ।
ਤੇ ਬਜ਼ੁਰਗ ਦੀ ਉਮਰ ਕਿੰਨੀ ਸੀ?
ਬਜ਼ੁਰਗ ਦੀ ਉਮਰ ਸਤਾਹਠ ਸਾਲ ਆ।
ਕੀ ਪੋਜੀਸ਼ਨ ਸੀ ਬਜ਼ੁਰਗ ਦੀ ਹੁਣ?
ਪੋਜੀਸ਼ਨ ਠੀਕ ਹੈ, ਬਜ਼ੁਰਗ ਠੀਕ ਨੇ, ਦੂਜੇ ਜਗਜੀਵਨ ਦੀ ਤਾਂ ਡੈਥ ਹੋ ਗਈ ਸੀ।
ਇਹ ਵੀ ਸੁਣਿਆ ਜਿਹੜਾ ਜੀ ਡੈਥ ਹੋਈ ਆ, ਉਹਨੇ ਵੀ ਪਹਿਲਾਂ ਆਪਣੀ ਮਾਂ ਦਾ ਕਤਲ ਕੀਤਾ ਸੀ।
ਹਾਂ, ਉਹਦੇ ਪਹਿਲਾਂ ਆਪਣੀ ਮਾਂ ਦਾ ਕਤਲ ਕਰ ਦਿੱਤਾ ਸੀਗਾ। ਜਿਹੜਾ ਬੰਦਾ ਇਹਦੇ ਅੱਜ ਮ੍ਰਿਤਕ ਹੈ, ਉਹਨੇ ਪਹਿਲਾਂ ਆਪਣੀ ਮਾਂ ਮਾਰਤੀ ਸੀ।
ਦੋਵਾਂ ਭਰਾ ਦੀ ਕੋਈ ਪਹਿਲਾਂ ਵੀ ਲੜਾਈ ਦੇ ਕੋਈ ਮਾਮਲੇ ਆਏ ਨੇ ਸਾਹਮਣੇ ਜੀ?
ਰੂਟੀਨ ਮੈਟਰ 'ਚ ਆਉਂਦੇ ਨੇ, ਸ਼ਰਾਬੀ ਕਿਸਮ ਦੇ ਆਦਮੀ ਨੇ ਦੋਵੇਂ।
ਤੇ ਜਿਹਦੇ ਹੁਣ ਵਾਰੀ ਆ, ਉਹਦੇ ਪਹਿਲਾਂ ਕੋਈ ਪਰਚਾ ਹੈਗਾ ਜੀ, ਜਿਹਨੇ ਆਪਣੇ ਆਪਣੇ ਭਰਾ ਨੂੰ ਮਾਰਿਆ?
ਨਾ, ਪਹਿਲਾਂ ਕੋਈ ਪਤਾ ਨਹੀਂ।
ਤੇ।
ਤੇ ਹੁਣ ਉੱਥੇ ਦੋਸ਼ੀ ਫਰਾਰ ਹੈ ਕਿ ਗ੍ਰਿਫਤਾਰ ਕਰ ਲਿਆ ਜੀ?
ਗ੍ਰਿਫਤਾਰ,
ਗ੍ਰਿਫਤਾਰ ਕਰ ਲਿਆ। ਕੀ ਮੁਕੱਦਮਾ ਦਰਜ ਹੋ ਗਿਆ ਜੀ?
ਮੁਕੱਦਮਾ ਦਰਜ ਹੋ ਗਿਆ ਜੀ।